Jan Hetaishi, T R P नहीं, भरोसा आपका।
ਸਭ ਤੋਂ ਪਹਿਲਾਂ ਮੈਂ ਸਾਡੀ ਸਾਰੀ ਬਾਰ ਦੇ ਮੈਂਬਰ ਸਾਹਿਬਾਨ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਫਿਰ ਦੂਜੀ ਵਾਰੀ ਇਸ ਬਾਰ ਦਾ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਵਿਸ਼ਵਾਸ ਵੀ ਦਿਵਾਉਣਾ ਸਾਰੀ ਬਾਰ ਨੂੰ ਕਿ ਜਿਵੇਂ ਮੈਂ ਪਿਛਲੇ ਸਾਲ ਬੜੀ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕੀਤੇ ਨੇ, ਉਸੇ ਤਰੀਕੇ ਨਾਲ ਇਸ ਸਾਲ ਵੀ ਅਸੀਂ ਇਮਾਨਦਾਰੀ, ਤਨਦੇਹੀ ਨਾਲ ਕੰਮ ਕਰਦੇ ਰਹਾਂਗੇ। ਜੋ ਸਾਡੀ ਬਾਰ ਦੀਆਂ ਮੁਸ਼ਕਲਾਤ ਨੇ, ਉਹਨਾਂ ਨੂੰ ਹੱਲ ਕਰਨ, ਜੋ ਰਹਿ ਗਈਆਂ ਉਹਨਾਂ ਨੂੰ ਹੱਲ ਕਰਨ ਦੀ ਮੈਂ ਪੂਰੀ ਦੀ ਪੂਰੀ ਕੋਸ਼ਿਸ਼ ਕਰੂੰਗਾ। ਤੇ ਜਿਹੜੀ ਮੇਰੀ ਟੀਮ ਹੈ, ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜੋ ਮੇਰੇ ਨਾਲ ਇੱਥੇ ਜਿੱਤੇ ਨੇ। ਤੇ ਅਸੀਂ ਸਾਰੇ ਇਕੱਠੇ ਇੱਕ ਦੂਜੇ ਨਾਲ ਮਿਲ ਕੇ ਜਿਸ ਜਿਸ ਤਰ੍ਹਾਂ ਅਸੀਂ ਪਿਛਲੇ ਸਾਲ ਚੱਲੇ ਹਾਂ, ਉਸ ਤਰ੍ਹਾਂ ਇਸ ਸਾਲ ਚੱਲ ਕੇ ਬਾਰ ਦੇ ਜੋ ਵੀ ਪੈਂਡਿੰਗ ਕੰਮ ਨੇ, ਉਹਨਾਂ ਨੂੰ ਕਰਵਾਵਾਂਗੇ।
ਪ੍ਰਧਾਨ ਜੀ, VOTING ਦੀ ਗੱਲ ਕੀਤੀ ਜਾਵੇ, ਪਿਛਲੀ ਵਾਰ ਨਾਲੋਂ VOTING ਕਾਫੀ ਘਟੀ ਗਈ ਹੈ, ਇਹਦੇ ਬਾਰੇ ਕਹਿਣਾ ਚਾਹੋਗੇ?
ਅ, ਇਹ ਪਿਛਲੇ ਸਾਲ ਅਸੀਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਆਪਦਾ ਬਾਰ ਦਾ ਨਵਾਂ ਸੰਵਿਧਾਨ ਬਣਾਈਏ, ਤੇ ਅਸੀਂ ਬਾਰ ਦਾ ਜੋ ਨਵਾਂ ਸੰਵਿਧਾਨ ਬਣਾਇਆ, ਉਸ ਦੇ ਵਿੱਚ ਅਸੀਂ ਨੇ ਫਰੇਮ ਦੇ ਵਿੱਚ ਕਰ ਲਿਆ ਕਿ VOTING right ਕਿਸ ਨੂੰ ਹੈ। ਜੋ ਫਰੇਮ ਦੇ ਵਿੱਚ ਆਇਆ, ਉਸ ਨੂੰ VOTING right ਮਿਲ ਗਈ। ਜੋ ਇਸ ਫਰੇਮ ਤੋਂ ਬਾਹਰ ਸੀ, ਉਸ ਨੂੰ VOTING right ਅਸੀਂ ਨੇ ਨਹੀਂ ਦਿੱਤੀ। ਇਸ ਦਾ ਵੀ ਇਹ ਨਤੀਜਾ ਹੈ ਕਿ ਬਾਰ ਨੇ ਜੋ ਇਹ ਅਸੀਂ ਨੇ ਕੰਸਟੀਟਿਊਸ਼ਨ ਬਣਾਇਆ, ਉਸ ਨੂੰ ਹੀ ਉਹਨਾਂ ਨੇ ਇੰਡੋਰਸ ਕੀਤਾ ਕਿ ਜੋ ਕੰਮ ਹੋਇਆ ਬਹੁਤ ਵਧੀਆ ਹੋਇਆ, ਕਿਉਂਕਿ ਸਾਡੀ ਬਾਰ ਦੇ ਵਿੱਚ ਅਜਿਹੇ ਵੀ ਵਕੀਲ ਸਾਹਿਬਾਨ ਸੀ ਜੋ ਕਦੇ ਸਾਡੀ ਬਾਰ ਦੇ ਵਿੱਚ ਨਹੀਂ ਸੀ ਆਉਂਦੇ, ਬਲਕਿ ਕਈ ਤਾਂ ਇਹੋ ਜਿਹੇ ਵਕੀਲ ਸਾਹਿਬਾਨ ਸੀ ਜਿਹੜੇ ਕਿ ਸਰਕਾਰੀ ਨੌਕਰੀਆਂ ਲੈ ਚੁੱਕੇ ਸੀ, ਪਰ VOTING vote ਪਾ ਜਾਂਦੇ ਸੀ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਸਾਰੇ ਵਕੀਲ ਸਾਹਿਬਾਨ ਜੋ ਇੱਥੇ ਸਾਡੀ ਬਾਰ ਨਾਲ ਕੋਈ ਸੰਬੰਧ ਨਹੀਂ ਰੱਖਦੇ, ਉਹਨਾਂ ਨੂੰ ਕੋਈ VOTING right ਨਾ ਦਿੱਤਾ ਜਾਵੇ। ਬਲਕਿ ਅਸੀਂ ਕਿਹਾ ਕਿ ਜੋ VOTING right ਸਿਰਫ ਅਸੀਂ ਉਹਨਾਂ ਵਕੀਲਾਂ ਨੂੰ ਦੇਵਾਂਗੇ ਜੋ ਸਾਡੇ ਕ੍ਰਾਈਟੀਰੀਆ ਮੁਤਾਬਕ VOTING right ਦਾ ਹੱਕ ਰੱਖਦੇ ਨੇ। ਲੇਕਿਨ ਅਸੀਂ ਇਹ ਵੀ ਰੱਖਿਆ ਕਿ ਬਾਕੀ ਜੋ ਮੈਂਬਰ ਸਾਹਿਬਾਨ ਨੇ, ਉਹ ਸਾਡੀ ਬਾਰ ਦੇ ਆਨਰੇਰੀ ਮੈਂਬਰ ਰਹਿਣਗੇ, ਉਹਨਾਂ ਨੂੰ ਬਾਕੀ ਸਾਰੀਆਂ ਜੋ ਸੁੱਖ ਸਹੂਲਤਾਂ ਮਿਲਦੀਆਂ ਨੇ, ਉਹ ਮਿਲਦੀਆਂ ਰਹਿਣਗੀਆਂ।
ਐਡਵੋਕੇਟ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਬਾਰ ਐਸੋਸੀਏਸ਼ਨ ਦੀ ਚੋਣ ਹੋਈ ਆ ਤੇ ਅੱਜ ਕੌਣ ਕੌਣ ਕਿਸ ਅਹੁਦੇ ਲਈ ਜਿੱਤਿਆ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਸਮੁੱਚੀ ਬਾਰ ਨੇ ਦੁਬਾਰਾ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ ਜੀ ਨੂੰ ਪ੍ਰਧਾਨ ਦਾ ਅਹੁਦਾ ਦੇ ਕੇ ਨਵਾਜਿਆ।
ਉਹ ਇੱਕ ਮਿੰਟ ਵੀਰੇ।
ਨਾਲ ਹੀ ਵਾਈਸ ਪ੍ਰੈਜ਼ੀਡੈਂਟ ਜੋ ਸਾਡੇ ਜਗਮੀਤ ਜੀ ਨੇ, ਉਹ ਜਿੱਤੇ ਨੇ। ਅਮ ਤੀਜੇ ਇੱਕ ਰਿਜ਼ਰਵ ਦਾ ਰੱਖਿਆ ਹੋਇਆ ਸੀਗਾ, ਲੇਡੀਜ਼ ਰਿਜ਼ਰਵ, ਜਿਹੜੀ ਅਨਅਪੋਜ਼ਡ ਜੂਹੀ ਜੀ, ਉਹ ਨਿਯੁਕਤ ਹੋਏ ਸੀਗੇ। ਨਾਲ ਹੀ ਸਾਡੇ ਜੋ ਕੈਸ਼ੀਅਰ ਸੀ, ਉਹ ਵੀ ਅਨਅਪੋਜ਼ਡ ਆ ਗਏ ਸੀਗੇ। ਅ, ਜਿਹੜੇ ਜੁਆਇੰਟ ਸੈਕਟਰੀ ਉਹ ਹਰਸਿਮਰਨ ਜੀ ਜਿੱਤੇ ਨੇ। ਸਮੁੱਚੀ ਟੀਮ ਨੂੰ, ਸੈਕਟਰੀ ਸਾਡੇ ਬਲਗਨ ਜਿਹੜੇ ਪਹਿਲਾਂ ਸੀਗੇ ਉਹ ਰਿਪੀਟ ਹੋਏ ਨੇ। ਸਮੁੱਚੀ ਟੀਮ ਨੂੰ ਵਧਾਈ ਦਿੰਦੇ ਆ। ਵੱਡੀ ਗੱਲ ਇਹ ਹੈ, ਜਿਹੜੀ ਲੈਂਡਮਾਰਕ ਅ, ਕਦਮ ਚੁੱਕੇ ਸੀ ਪ੍ਰਧਾਨ ਢੀਂਡਸਾ ਜੀ ਨੇ, ਜਿਸ ਤਰ੍ਹਾਂ ਕਨਸਟੀਟਿਊਸ਼ਨ ਨੂੰ ਬਣਾਉਣਾ, ਜਿਹੜੀ ਕਈ ਸਾਲਾਂ ਤੋਂ ਮੰਗ ਆਉਂਦੀ ਸੀ ਬਾਰ ਦੀ, ਤੇ ਉਹਦੇ ਵਿੱਚ ਜਿਹੜੇ ਅਨਪ੍ਰੈਕਟਿਸ ਸਾਡੇ ਐਡਵੋਕੇਟਸ ਨੇ, ਉਹਨਾਂ ਦਾ ਜਿਹੜਾ VOTING criteria ਹੈ, ਉਹਨੂੰ ਇੱਕ ਫਰੇਮਵਰਕ 'ਚ ਦੇਣਾ, ਉਹਦੀ ਵਧਾਈ ਦੇ ਜਿੱਥੇ ਉਹ ਹੱਕਦਾਰ ਨੇ, ਉੱਥੇ ਹੋਰ ਪ੍ਰਧਾਨ ਜਿਹੜੇ ਇੱਕ ਸ਼ੀਸ਼ਾ ਦਿਖਾਇਆ ਬਾਰ ਨੇ ਵੀ ਜਿਹੜਾ ਵੀ ਬਾਰ ਲਈ, ਬਾਰ ਮੈਂਬਰਸ ਲਈ ਕੰਮ ਕਰੂਗਾ ਤੇ ਹਮੇਸ਼ਾ ਬਾਰ ਉਹਨੂੰ ਜਿਤਾਉਂਦੀ ਹੈ ਤੇ ਇੱਕ ਵੱਡੇ ਮਾਰਜਨ ਨਾਲ। ਜਿਸ ਤਰ੍ਹਾਂ ਪਹਿਲਾਂ ਗਿਆਰਾਂ ਸੌ ਲਗਭਗ ਵੋਟਾਂ ਸੀਗੀਆਂ, ਇਸ ਵਾਰ ਛੇ ਸੌ, ਸਾਢੇ ਛੇ ਸੌ ਵੋਟ ਰਹੀ ਹੈ ਤੇ ਜਿਹੜੇ ਵੀ ਕੈਂਡੀਡੇਟ ਜਿੱਤੇ ਨੇ, ਬਹੁਤ ਘੱਟ ਮਾਰਜਨ ਨਾਲ ਜਿੱਤੇ ਨੇ, ਕੋਈ ਪੰਜ ਦਾ, ਕੋਈ ਦਸ ਦਾ, ਕੋਈ ਗਿਆਰਾਂ ਦਾ, ਪਰ ਪ੍ਰਧਾਨ ਜੀ ਸੁਖਜਿੰਦਰ ਸਿੰਘ ਢੀਂਡਸਾ ਜੀ ਚੌਂਤੀ ਦੇ ਮਾਰਜਨ ਨਾਲ ਜਿੱਤੇ ਨੇ। ਇਹ ਇੱਕ ਤਰ੍ਹਾਂ ਦੀ ਸਮੁੱਚੀ ਮਿਸਾਲ ਹੈ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਸਾਰੇ ਭਾਈਚਾਰੇ, ਦੋਸਤਾਂ, ਮਿੱਤਰਾਂ ਨੇ ਸਾਡਿਆਂ ਨੇ ਹਿੰਮਤ ਕਰਕੇ ਮਿਹਨਤ ਕੀਤੀ ਹੈ ਤੇ ਇਹ ਜਿੱਤ ਸਾਡੇ ਸਾਰਿਆਂ ਦੀ ਹੈ ਤੇ ਇਹਦੇ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਜੀ।
ਕੀ ਕਰਨਾ ਚਾਹੋਗੇ ਤੁਸੀਂ ਅਗਲੀ ਹੁਣ ਚੋਣ ਜਿੱਤੇ ਹੋ ਆਪਣੇ ਭਾਈਚਾਰੇ ਲਈ?
ਭਾਈਚਾਰੇ ਲਈ ਸਾਰੇ ਜੀ ਸਾਡੀਆਂ ਇਕੱਠੀਆਂ ਮੰਗਾਂ ਨੇ। ਸਾਡੇ ਭਾਈਚਾਰੇ ਦੀ ਵਧੀਆ ਅ, ਮਤਲਬ ਇਸੇ ਹੋਣ ਲਈ ਇੱਥੇ ਅਸੀਂ ਜੁਡੀਸ਼ਰੀ ਨਾਲ, ਬੈਂਚ ਨਾਲ ਵਧੀਆ ਰਿਲੇਸ਼ਨ ਬਣਾ ਕੇ ਰੱਖੀਏ, ਹੋਰ ਜਿੰਨੀਆਂ ਵੀ ਲੋੜਾਂ ਨੇ ਉਹ ਪੂਰੀਆਂ ਕਰ ਸਕੀਏ। ਸਾਡੀ ਰਜੀਮ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਅੰਡਰ ਅਸੀਂ ਉਹਨੂੰ ਹੋਰ ਬਿਹਤਰ ਕਰ ਸਕੀਏ।